ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਐਲਪੀਜੀ ਸਿਲੰਡਰ ਦੀ ਕੀਮਤਾਂ ਵਿੱਚ ਇੱਕ ਜਨਵਰੀ ਤੋਂ ਪਹਿਲਾਂ ਮੋਦੀ ਸਰਕਾਰ ਨੇ ਕੀਤੀ ਕਟੌਤੀ। ਦਿੱਲੀ ਤੋਂ ਲੈ ਕੇ ਪਟਨਾ ਤੱਕ ਐਲਪੀਜੀ ਸਿਲੰਡਰ ਉਨਤਾਲੀ ਰੁਪਏ ਪੰਜਾਹ ਪੈਸੇ ਹੋਇਆ ਸਸਤਾ। ਇਹ ਕਟੌਤੀ ਕੇਵਲ ਉੱਨੀ ਕਿਲੋ ਵਾਲੇ ਕਮਰਸ਼ੀਅਲ ਸਿਲੰਡਰ ਵਿੱਚ ਕੀਤੀ ਗਈ ਹੈ, ਜਦਕਿ ਘਰੇਲੂ ਸਿਲੰਡਰ ਦੇ ਰੇਟ ਵਿੱਚ ਨਹੀਂ ਕੀਤਾ ਗਿਆ ਕੋਈ ਬਦਲਾਅ। ਬਾਈਡਨ ਦੇ ਇਨਕਾਰ ਦੇ ਬਾਅਦ ਭਾਰਤ ਨੇ ਗਣਤੰਤਰ ਦਿਹਾੜੇ ਮੌਕੇ ਸ਼ਾਮਿਲ ਹੋਣ ਦੇ ਲਈ ਫਰਾਂਸ ਦੇ ਰਾਸ਼ਟਰਪਤੀ ਨੂੰ ਭੇਜਿਆ ਨਿਯੋਤਾ। ਦੱਸ ਦਈਏ ਕਿ ਉੱਨੀ ਸੌ ਛਿਹੱਤਰ ਤੋਂ ਲੈ ਕੇ ਭਾਰਤ ਹੁਣ ਤੱਕ ਪੰਜ ਵਾਰ ਫਰਾਂਸ ਦੇ ਰਾਸ਼ਟਰਪਤੀ ਨੂੰ ਰਿਪਬਲਿਕ ਡੇ ਦੇ ਲਈ ਕਰ ਚੁੱਕਿਆ ਹੈ ਆਮੰਤਰਿਤ। ਇਸੇ ਸਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਫਰਾਂਸ ਦੀ ਬੈਸਟਿਲ ਪਰੇਡ ਵਿੱਚ ਬਤੌਰ ਚੀਫ ਗੈਸਟ ਹੋਏ ਸਨ ਸ਼ਾਮਲ। ਭਾਰਤ ਵਿੱਚ ਤੇਜ਼ੀ ਨਾਲ ਫੈਲ ਰਿਹਾ ਕੋਰੋਨਾ ਵਾਇਰਸ ਦਾ ਨਵਾਂ ਵੇਰੀਐਂਟ। ਪਿਛਲੇ ਚੌਵੀ ਘੰਟਿਆਂ ਵਿੱਚ ਦੇਸ਼ ਭਰ ਵਿੱਚ ਕੋਰੋਨਾ ਦੇ ਛੇ ਸੌ ਚਾਲੀ ਮਾਮਲੇ ਕੀਤੇ ਗਏ ਦਰਜ। ਇੱਕ ਸ਼ਖਸ ਦੀ ਹੋ ਚੁੱਕੀ ਹੈ ਮੌਤ। ਹੈਲਥ ਮਿਨਿਸਟਰੀ ਦੇ ਮੁਤਾਬਕ ਦੇਸ਼ ਵਿੱਚ ਐਕਟਿਵ ਮਾਮਲਿਆਂ ਦੀ ਗਿਣਤੀ ਦੋ ਹਜ਼ਾਰ ਨੌ ਸੌ ਸਤਾਨਵੇਂ ਹੋਈ ਹੈ। ਸਿਹਤ ਮੰਤਰਾਲੇ ਮੁਤਾਬਕ ਇਕੱਲੇ ਕੇਰਲ ਵਿੱਚ ਦੋ ਹਜ਼ਾਰ ਛੇ ਸੌ ਛੇ ਐਕਟਿਵ ਮਿਲੇ ਮਾਮਲੇ। ਉੱਥੇ ਰਾਜਸਥਾਨ ਦੇ ਜੈਪੁਰ ਵਿੱਚ ਇੱਕ ਮਹੀਨੇ ਦਾ ਬੱਚਾ ਮਿਲਿਆ ਕੋਰੋਨਾ ਪੋਜ਼ਿਟਿਵ। ਸੰਸਦ ਸੁਰੱਖਿਆ ਚੂਕ ਕੋਤਾਹੀ ਮਾਮਲੇ ਵਿੱਚ ਦਿੱਲੀ ਦੀ ਪਟਿਆਲਾ ਹਾਊਸ ਨੇ ਪੰਜਵੇਂ ਆਰੋਪੀ ਲਲਿਤ ਝਾਂ ਦਾ ਵਧਾਇਆ ਪੁਲਿਸ ਰਿਮਾਂਡ। ਪੰਜ ਜਨਵਰੀ ਤੱਕ ਪੁਲਿਸ ਕਰੇਗੀ ਪੁੱਛਗਿੱਛ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੋਰਟ ਨੇ ਇੱਕੀ ਦਸੰਬਰ ਨੂੰ ਚਾਰ ਹੋਰ ਆਰੋਪੀਆਂ ਸਾਗਰ ਸ਼ਰਮਾ, ਨੀਲਮ, ਮਨੋਰੰਜਨ ਡੀ ਅਤੇ ਅਨਮੋਲ ਸ਼ਿੰਦੇ ਦੀ ਪੁਲਿਸ ਹਿਰਾਸਤ ਪੰਦਰਾਂ ਦਿਨ ਤੱਕ ਲਈ ਵਧਾਈ ਗਈ। ਜੰਮੂ ਕਸ਼ਮੀਰ ਦੇ ਰਾਜੌਰੀ ਵਿੱਚ ਅੱਤਵਾਦੀਆਂ ਨੇ ਸੈਨਾ ਦੇ ਦੋ ਵਾਹਨਾਂ ਤੇ ਕੀਤਾ ਹਮਲਾ। ਦੁਪਹਿਰ ਕਰੀਬ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਹੋਇਆ ਹਮਲਾ। ਪੰਜ ਜਵਾਨ ਹੋਏ ਸ਼ਹੀਦ, ਉੱਥੇ ਦੋ ਜਵਾਨਾਂ ਦੀ ਹਾਲਤ ਗੰਭੀਰ। ਫਿਲਹਾਲ ਜਵਾਨਾਂ ਦਾ ਆਪਰੇਸ਼ਨ ਜਾਰੀ। ਦੱਸਿਆ ਜਾ ਰਿਹਾ ਕਿ ਅੱਤਵਾਦੀਆਂ ਨੇ ਸੈਨਿਕਾਂ ਨੂੰ ਸ਼ਹੀਦ ਕਰਕੇ ਉਹਨਾਂ ਦੇ ਲੁੱਟੇ ਸਨ ਹਥਿਆਰ। ਹਰਿਆਣਾ ਵਿੱਚ ਅਠਾਰਾਂ ਹਜ਼ਾਰ ਤੋਂ ਜ਼ਿਆਦਾ ਗਰੁੱਪ ਡੀ ਕਰਮਚਾਰੀਆਂ ਦੇ ਲਈ ਖੁਸ਼ਖਬਰੀ। ਸਰਕਾਰ ਦੇ ਮੁਤਾਬਿਕ ਹੁਣ ਆਪਣਾ ਅਹੁਦਾ ਅਤੇ ਡਿਪਾਰਟਮੈਂਟ ਬਦਲ ਸਕਣਗੇ ਕਰਮਚਾਰੀ। ਪਿਛਲੇ ਦਿਨਾਂ ਹੀ ਸਰਕਾਰ ਤਰਫੋਂ ਇਸ ਨੂੰ ਲੈ ਕੇ ਪੋਰਟਲ ਬਣਾਉਣ ਦੀ ਸ਼ੁਰੂ ਕੀਤੀ ਜਾ ਚੁੱਕੀ ਹੈ ਪ੍ਰਕਿਰਿਆ। ਇਸ ਸਵਾਲ ਤੇ ਮੁੱਖ ਮੰਤਰੀ ਮਨੋਹਰ ਲਾਲ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ, ਇੱਕ ਹਫ਼ਤੇ ਤੋਂ ਜ਼ਿਆਦਾ ਹੁਣ ਨਹੀਂ ਕਰਨਾ ਪਵੇਗਾ ਕਰਮਚਾਰੀਆਂ ਨੂੰ ਇੰਤਜ਼ਾਰ। ਸੰਸਦ ਸੁਰੱਖਿਆ ਚੁੱਕ ਮਾਮਲੇ ਵਿੱਚ ਪਕੜੀ ਗਈ ਹਰਿਆਣਾ ਦੇ ਜੀਂਦ ਦੀ ਨੀਲਮ ਆਪਣੇ ਵਕੀਲ ਦੇ ਨਾਲ ਕਰ ਰਹੀ ਹੈ ਮੁਲਾਕਾਤ। ਦਿੱਲੀ ਪਟਿਆਲਾ ਦੀ ਹਾਊਸ ਕੋਰਟ ਨੇ ਦਿੱਤੀ ਇਜਾਜ਼ਤ। ਹਾਲਾਂਕਿ ਪਰਿਵਾਰਕ ਲੋਕ ਅਜੇ ਨੀਲਮ ਦੇ ਨਾਲ ਨਹੀਂ ਮਿਲ ਸਕਣਗੇ। ਨੀਲਮ ਦੇ ਭਾਈ ਰਾਮ ਨਿਵਾਸ ਨੇ ਕਿਹਾ ਕਿ ਕੋਰਟ ਨੇ ਵਕੀਲ ਨੂੰ ਮਿਲਣ ਦੀ ਪਰਮਿਸ਼ਨ ਦੇ ਨਾਲ ਐਫ ਆਈ ਆਰ the copy ਦੇਣ ਦਾ ਕਿਹਾ ਸੀ। ਪੰਜਾਬ ਵਿੱਚ ਸਰਦੀ ਅਤੇ ਧੁੰਦ ਦੇ ਚੱਲਦੇ ਸਰਕਾਰ ਨੇ ਸਰਕਾਰੀ, ਪ੍ਰਾਈਵੇਟ ਅਤੇ ਗੈਰ ਪ੍ਰਾਈਵੇਟ ਸਕੂਲਾਂ ਦੇ ਛੁੱਟੀਆਂ ਦਾ ਕੀਤਾ ਐਲਾਨ। ਸਕੂਲਾਂ ਵਿੱਚ ਚੌਵੀ ਦਸੰਬਰ ਤੋਂ ਇਕੱਤੀ ਦਸੰਬਰ ਤੱਕ ਰਹਿਣਗੀਆਂ ਛੁੱਟੀਆਂ। ਇਸ ਨੂੰ ਲੈ ਕੇ ਸਕੂਲਾਂ ਵਿੱਚ ਆਦੇਸ਼ ਹੋਇਆ ਜਾਰੀ। ਸਿੱਖਿਆ ਸਚਿਵ ਕਮਲ ਕਿਸ਼ੋਰ ਯਾਦਵ ਨੇ ਦਿੱਤੀ ਜਾਣਕਾਰੀ। ਦੱਸ ਦਈਏ ਕਿ ਪੰਜਾਬ ਵਿੱਚ ਉੱਨੀ ਹਜ਼ਾਰ ਦੇ ਕਰੀਬ ਹਨ ਸਰਕਾਰੀ ਸਕੂਲ, ਜਦਕਿ ਛੇ ਹਜ਼ਾਰ ਦੇ ਕਰੀਬ ਹਨ ਨਿੱਜੀ ਸਕੂਲਾਂ ਦੀ ਗਿਣਤੀ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪਹੁੰਚੇ ਚੰਡੀਗੜ੍ਹ, ਤਿੰਨ ਸੌ ਪਚੱਤਰ ਕਰੋੜ ਦੇ ਪ੍ਰੋਜੈਕਟਾਂ ਦਾ ਕੀਤਾ ਉਦਘਾਟਨ। ਸ਼ਾਹ ਦੇ ਦੌਰੇ ਨੂੰ ਲੈ ਕੇ ਕਈ ਰੂਟਾਂ ਤੇ ਡਾਇਵਰਟ ਕੀਤਾ ਗਿਆ ਟ੍ਰੈਫਿਕ। ਪੁਲਿਸ ਦੇ ਅਲੱਗ ਕਰਮਚਾਰੀਆਂ ਸਮੇਤ ਕਰੀਬ ਤਿੰਨ ਹਜ਼ਾਰ ਪੁਲਿਸ ਕਰਮੀ ਉਹਨਾਂ ਸੁਰੱਖਿਆ ਵਿੱਚ ਰਹੇ ਤਾਇਨਾਤ। ਸੈਕਟਰ ਛੱਤੀ ਸਥਿਤ Chandigarh College of Engineering and Technology ਵਿੱਚ ਆਯੋਜਿਤ ਕੀਤਾ ਗਿਆ ਸੀ ਇਹ ਪ੍ਰੋਗਰਾਮ।
ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਸੰਸਦ ਦੇ ਵਿੰਟਰ ਸੈਸ਼ਨ ਦੇ ਦੌਰਾਨ ਵਿਰੋਧੀਆਂ ਦੇ ਇੱਕ ਸੌ ਛਿਆਲੀ ਸਾਂਸਦਾਂ ਨੂੰ ਸਸਪੈਂਡ ਕਰਨ ਦੇ ਵਿਰੋਧ ਵਿੱਚ ਹਰਿਆਣਾ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕੀਤਾ ਗਿਆ ਕਾਂਗਰਸ ਵੱਲੋਂ ਪ੍ਰਦਰਸ਼ਨ। ਆਲ ਇੰਡੀਆ ਕਾਂਗਰਸ ਕਮੇਟੀ ਦੇ ਨਿਰਦੇਸ਼ ਤੇ ਕਾਰਕੁਨਾਂ ਨੇ ਸਰਕਾਰ ਦਾ ਫੂਕਿਆ ਪੁਤਲਾ। ਪਾਣੀਪਤ ਵਿੱਚ ਕਾਂਗਰਸ ਆਗੂ ਮਹਾਤਮਾ ਗਾਂਧੀ ਦੀ ਪ੍ਰਤਿਮਾ ਦੇ ਸਾਹਮਣੇ ਧਰਨੇ ਤੇ ਬੈਠੇ ਕਾਂਗਰਸੀ, ਜਦਕਿ ਕਰਨਾਲ ਵਿੱਚ ਮੁੱਖ ਮੰਤਰੀ ਮਨੋਹਰ ਲਾਲ ਦੇ ਆਵਾਸ ਤੇ ਗਰਜੇ ਕਾਂਗਰਸੀ ਕਾਰਕੁਨ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।